ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਪਿਆਰਿਓ, ਡੱਕਿਓ ਮੜਾਇਆ।
ਹਾਂਜੀ।
ਉਹ ਸਥਾਨਕ ਲੋਕਾਂ ਤੋਂ ਪਤਾ ਲੱਗਾ ਸੀ ਤੁਹਾਡੇ ਹਾਲਾਤਾਂ ਬਾਰੇ।
ਹਾਂਜੀ।
ਘਰ ਦੀਆਂ ਕਹਿੰਦੇ ਛੱਤਾਂ ਛੁੱਤਾਂ ਵੀ ਡਿੱਗਣ ਵਾਲੀਆਂ, ਹਕੀਕਤ ਹੈ?
ਹਾਂਜੀ, ਛੱਤਾਂ ਡਿੱਗੀਆਂ ਜੀ। ਹਾਂਜੀ, ਬੁਰਾ ਹਾਲ ਆ।
ਠੀਕ ਆ। ਆ ਰਿਕਸ਼ਾ ਤੁਹਾਡਾ ਸਾਰਾ ਟੁੱਟਾ ਵਾ, ਇਹਨੂੰ ਬਦਲਣ ਦੀ ਕੋਸ਼ਿਸ਼ ਨਹੀਂ ਕੀਤੀ?
ਬਾਬਾ ਜੀ। ਨਹੀਂ ਜੀ, ਪੈਸੇ ਨਹੀਂ ਲੱਗਦੇ ਮਹਾਰਾਜ, ਪੈਸੇ ਹੈ ਹੀ ਨਹੀਂ।
ਕਿੰਨਾ ਕੁ ਸਮਾਂ ਆਪ ਜੀ ਨੂੰ ਹੋ ਗਿਆ ਰਿਕਸ਼ਾ ਵਾਹੁੰਦਿਆਂ ਨੂੰ?
ਵੀਹ ਬਾਈ ਸਾਲ ਹੋ ਗਏ।
ਵੀਹ ਬਾਈ ਸਾਲ ਹੋ ਗਏ।
ਹਾਂਜੀ।
ਧੰਨ ਗੁਰੂ ਰਾਮਦਾਸ।
ਮੁੰਡਾ ਠੀਕ ਨਹੀਂ ਰਿਹਾ, ਪੈਸੇ ਲੱਗਣ ਨਹੀਂ ਡੇ।
ਬੇਟਾ ਤੁਹਾਡਾ?
ਹਾਂਜੀ, ਸਾਲ ਡੇਢ ਸਾਲ ਹੋ ਗਿਆ।
ਅੱਛਾ, ਉਹ ਠੀਕ ਨਹੀਂ ਰਿਹਾ।
ਹਾਂਜੀ, ਪੈਸੇ ਸਾਰੇ ਉੱਧਰ ਲੱਗੀ ਜਾਂਦੇ।
ਠੀਕ ਹੈ। ਤੇ ਸਵਾਰੀ ਮੈਨੂੰ ਤੇ ਲੱਗਦਾ ਨਹੀਂ, ਮੰਨ ਲਓ ਮੈਨੂੰ ਜੋ ਕੋਈ ਕਵੇ ਤੇ ਹਨਾ, ਮੈਂ ਵੀ ਕਈ ਸੌ ਵਾਰੀ ਸੋਚਣਾ ਵਾ ਵੀ ਹਨਾ ਕਿੱਲ ਕੁੱਲ ਨਾ ਵੱਜੇ ਹਨਾ, ਕੱਪੜੇ ਕੁੱਪੜੇ ਹਨਾ ਅਹ ਵਧੀਆ ਪਾਏ ਹੁੰਦੇ ਲੋਕਾਂ ਨੇ ਹਨਾ।
ਨਹੀਂ, ਸਵਾਰੀ ਬਹਿੰਦੀ ਨਹੀਂ ਤੇ ਖਲੋ ਖਲਾ ਕੇ ਚੱਲ ਜਾਈਦਾ। ਕਿਲ ਕੁਲ ਵੱਜਦੇ ਆ, ਬਹਿ ਬੂ ਕੇ ਚੱਲ ਜਾਈਦਾ ਵਾ। ਹਾਂਜੀ।
ਤੇ ਹਾਲਾਤ ਇੱਥੇ ਆ। ਧੰਨ ਗੁਰੂ ਰਾਮਦਾਸ ਪਾਤਸ਼ਾਹ। ਸੋ ਕਰੋ ਗੁਰੂ ਰਾਮਦਾਸ ਪਾਤਸ਼ਾਹ ਅੱਗੇ ਅਰਦਾਸ ਬੇਨਤੀ, ਅਸੀਂ ਨਹੀਂ ਇੰਨੇ ਜੋਗੇ ਹੈਗੇ ਕਿ ਤੁਹਾਨੂੰ ਅਸੀਂ ਸਾਧਨ ਨਵਾਂ ਲੈ ਜਾਈਏ।
ਗੁਰੂ ਰਾਮਦਾਸ ਕਿਰਪਾ ਕਰੂਗਾ, ਕਰੂਗਾ ਗੁਰੂ ਰਾਮਦਾਸ।
ਸਿਰਫ ਉਹ ਹੈਂ ਬਸ ਇਸ ਤਰ੍ਹਾਂ ਹੀ ਤੁਹਾਡੀ ਕਿਸੇ ਨੇ ਦੱਸ ਪਾਈ ਸੀ ਤੇ ਅਸੀਂ ਤੁਹਾਨੂੰ ਇਸ ਤਰ੍ਹਾਂ ਹਨਾ ਪਿੱਛੋਂ ਖਿਲਾਰ ਲਿਆ ਵਾ।
ਹਾਂਜੀ।
ਚਲੋ ਠੀਕ ਆ ਜੀ, ਮਿਲਦੇ।
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਸੋਚਿਆ ਸੋਚ ਨ ਹੋਵੀਏ ਜੇ ਸੋਚੀਏ ਲੱਖ ਵਾਰ, ਚੁੱਪੇ ਚੁੱਪ ਨਾ ਹੋਈਏ ਜੇ ਲਾਇ ਅਵਤਾਰ। ਲੱਖ ਹੋਣ ਸਾਨ ਭਾਇ ਏਕਣ ਚੱਲਦੀ ਨਾ ਚੁੱਪ ਸਚਿਆਰਾ ਹੋਵੀਏ ਜੇ ਕੂੜੇ ਟੁੱਟੀ ਪਾਰ। ਹੁਕਮ ਰਜਾਈ ਨਾ ਚੱਲਣਾ ਸੋ ਨਾਨਕ ਲਿਖਿਆ ਨਾਲ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਧੰਨ ਧੰਨ ਗੁਰੂ ਰਾਮਦਾਸ ਜੀ ਮਹਾਰਾਜ, ਕਿਰਪਾ ਕਰਨੀ, ਰਹਿਮਤਾਂ ਕਰਨੀਆਂ। ਜਿਨ੍ਹਾਂ ਇਹ ਸਾਨੂੰ ਦਾਨ ਕੀਤਾ ਉਹਨਾਂ ਦਾ ਵੀ ਕਮਾਈ 'ਚ ਵਾਧੇ ਪਾਉਣੇ, ਬਰਕਤਾਂ ਵਧਾਉਣੀਆਂ, ਮਿਹਰ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਪਿਆਰਿਓ, ਚੜ੍ਹਦੀ ਕਲਾ?
ਹਾਂਜੀ।
ਕਿਸ ਤਰ੍ਹਾਂ, ਖੁਸ਼ ਜੇ?
ਹਾਂਜੀ ਹਾਂਜੀ, ਖੁਸ਼ ਹਾਂ ਜੀ।
ਹੈਂ? ਸੋ ਵੀਰਾਂ ਦਾ ਧੰਨਵਾਦ ਕਰ ਦੋ। ਇਹ ਨਾ ਹੈਲਪ ਗਰੁੱਪ ਪੈਰਿਸ ਵਾਲੇ ਵੀਰ ਆ, ਪੈਰਿਸ ਵਿਖੇ ਖੱਟਣ ਕਮਾਉਣ ਗਏ ਆ ਤੇ ਅੱਜ ਉਹ ਆ ਜਿਹੜਾ ਵਾ ਚੌਥਾ ਰਿਸ਼ਕਾ ਦੇ ਰਹੇ ਆ ਲੋੜਵੰਦ ਪਰਿਵਾਰ ਨੂੰ ਹਨਾ।
ਹਾਂਜੀ। ਹਾਂਜੀ। ਠੀਕ ਹੈ ਜੀ, ਮਿਹਰਬਾਨੀ ਇਹਨਾਂ ਦੀ, thank you.
ਹਾਂ, ਤੇ ਉਹਨਾਂ ਵੀਰਾਂ ਦਾ ਵੀ ਧੰਨਵਾਦ ਕਰ ਦਿਓ ਜਿਨ੍ਹਾਂ ਨੇ ਤੁਹਾਡੀ ਦੱਸ ਪਾਈ ਆ, ਉਹਨਾਂ ਤੱਕ ਇਹ ਵੀਡੀਓ ਜਾਣੀ, ਉਹਨਾਂ ਦਾ ਵੀ ਧੰਨਵਾਦ ਕਰ ਦਿਓ।
ਠੀਕ ਹੈ ਜੀ, ਮਿਹਰਬਾਨੀ। ਬਹੁਤ ਬਹੁਤ ਕਿਰਪਾ ਕੀਤੀ ਇਹਨਾਂ, ਰੱਬ ਕਿਰਪਾ ਇਹਨਾਂ ਤੇ ਵੀ ਕਰੇ, ਮਿਹਰ ਕਰੇ।
ਠੀਕ ਹੈ। ਸੋ ਅਹ ਗੁਰਦੁਆਰਾ ਸਾਹਿਬ ਜਾਣਾ ਵਾ ਤੇ ਹੈਲਪ ਗਰੁੱਪ ਪੈਰਿਸ ਵਾਲੀ ਸਮੁੱਚੀ ਟੀਮ ਦਾ, ਸਾਰੇ ਵੀਰਾਂ ਦਾ ਜਿਹੜਾ ਵਾ ਉਹ ਅਰਦਾਸ ਬੇਨਤੀ ਕਰਨੀ ਉਹਨਾਂ ਦੀ ਚੜ੍ਹਦੀ ਕਲਾ ਦੀ।
ਠੀਕ ਹੈ ਜੀ। ਅਰਦਾਸ ਬੇਨਤੀ ਕਰਨੀ ਆ, ਚੜ੍ਹਦੀ ਕਲਾ ਕਰੂ ਪਰਮੇਸ਼ਰ, ਕਰੂਗਾ ਗੁਰੂ ਨਾਨਕ ਪਾਤਸ਼ਾਹ।
ਹਾਂਜੀ,
ਬਹੁਤ ਕਿਰਪਾ ਕੀਤੀ ਬਾਬਾ ਜੀ ਤੁਹਾਂ, ਜਿਹੜਾ ਮੈਨੂੰ ਰਸਕਾ ਲੈ ਦਿੱਤਾ ਵਾ।
ਇਹ ਮਾਲਕ ਹੈ ਕਰਮ ਵਾਲਾ ਜੀ।
ਬਹੁਤ ਜ਼ਿਆਦਾ ਮਿਹਰਬਾਨੀ ਤੁਹਾਡੀ। ਸਾਡੇ ਕੋਲ ਲਿਆ ਨਹੀਂ ਜਾਣਾ, ਟੁੱਟਾ ਸੀ ਸਾਰਾ ਰਿਸ਼ਕਾ। ਤੁਹਾਂ ਇੰਨਾ ਵੀ ਧੰਨਵਾਦ ਬਹੁਤ ਜ਼ਿਆਦਾ ਤੁਹਾਡਾ ਵਾ, ਇੰਨਾ ਰਿਸ਼ਕਾ ਖਰੀਦਤਾ ਮੈਨੂੰ। ਮੇਰੇ ਕੋਲ ਲਿਆ ਨਹੀਂ ਸੀ ਜਾਣਾ, ਮੰਦਾ ਹਾਲ ਸੀ, ਮੁੰਡਾ ਸਾਡਾ ਢਿੱਲਾ ਸੀ, ਸੱਤਾਂ ਸੁੱਤਾਂ ਡਿੱਗੀਆਂ ਸੀ, ਬੁਰਾ ਹਾਲ ਸੀ, ਨਹੀਂ ਲਿਆ ਜਾਣਾ।
ਹੁਣ ਤੁਸੀਂ ਆਪਣੇ ਦੋ ਵਕਤ ਦੀ ਰੋਟੀ ਜਿਹੜੀ ਉਹ ਕਮਾ ਸਕਦੇ ਜੀ, ਹਨਾ?
ਹਾਂਜੀ ਹਾਂਜੀ, ਹੁਣ ਖਵਾ ਸਕਦੇ।
ਕਮਾ ਕੇ ਤੇ ਆਪਣਾ ਜਿਹੜਾ ਪਰਿਵਾਰ ਹੈ ਉਹ ਪਾਲ ਸਕਦੇ ਹੋ।
ਉਦੋਂ ਵਿਹਲੇ ਰਹਿੰਦੇ ਹਾਂ, ਕੋਈ ਬਹਿੰਦਾ ਵੀ ਨਹੀਂ ਸੀ, ਟੁੱਟਾ ਰਸਕਾ ਸੀ ਸਾਰਾ।
ਹਾਂਜੀ, ਮੈਂ ਵੇਖਿਆ ਜੀ ਉਦੋਂ ਮੈਂ ਮੈਂ ਹੀ ਕਵਰ ਕੀਤਾ ਸੀਗਾ, ਆ ਸਾਰਾ ਜਿਹੜਾ ਵਾ ਉਹ ਟੁੱਟਾ ਸੀਗਾ।
ਹਾਂਜੀ ਹਾਂਜੀ, ਗੁਰੂ ਰਾਮਦਾਸ ਦੀ ਕਿਰਪਾ ਗਈ, ਚਲੋ ਮਿਹਰ ਕੀਤੀ ਹੈ।
ਸੋ ਹੈਲਪ ਗਰੁੱਪ ਪੈਰਿਸ ਦੀ ਸਮੁੱਚੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਵੀਰ ਅਸੀਸਾਂ ਦਿੰਦਾ ਨੀਗਾ ਸਕਦਾ, ਮੇਰੇ ਹਿਸਾਬ ਨਾਲ ਇਸ ਤੋਂ ਅੱਗੇ ਤੇ ਅਖੀਰ ਹੀ ਆ।
ਬਹੁਤ ਧੰਨਵਾਦ ਜੀ। ਹਾਂਜੀ, ਠੀਕ ਹੈ ਜੀ,
ਸੋ ਵੀਰ ਨੇ ਸਿਰਾ ਲਾਤਾ ਵਾ ਔਰ ਇਹ ਵੀ ਵਾਅਦਾ ਕੀਤਾ ਕਿ ਸਵੇਰੇ ਸ਼ਾਮ ਮੈਂ ਗੁਰਦੁਆਰਾ ਸਾਹਿਬ ਜਾ ਕੇ ਤੇ ਮੈਂ ਅਰਦਾਸ ਬੇਨਤੀ ਵੀ ਕਰਿਆ ਕਰਾਂਗਾ ਹੈਲਪ ਗਰੁੱਪ ਪੈਰਿਸ ਦੀ ਚੜ੍ਹਦੀ ਕਲਾ ਵਾਸਤੇ।
ਠੀਕ ਹੈ ਜੀ।
ਸੋ ਸਤਿਕਾਰਯੋਗ ਵੀਰੋ, ਜਿਉਂਦੇ ਵਸਦੇ ਰਹੋ, ਇਸੇ ਤਰ੍ਹਾਂ ਕੁਲੀ ਗਰੀਬਾਂ ਦੀ ਸੰਸਥਾ ਰਾਹੀਂ ਜਿਹੜਾ ਵਾ ਲੋੜਵੰਦਾਂ ਦੀਆਂ ਅੱਖਾਂ ਚੋਂ ਕੱਖ ਕੱਢਦੇ ਰਹੋ, ਤਾਂ ਜੋ ਇਹ ਵਿਚਾਰੇ ਗਰੀਬ ਜਿਹੜੇ ਆ ਸਾਡਾ ਹੀ ਪਰਿਵਾਰ ਹੈ, ਸਾਡੇ ਹੀ ਪਰਿਵਾਰ ਦਾ ਹਿੱਸਾ ਵਾ, ਔਰ ਜਿਹੜਾ ਵਾ ਇਹ ਦੋ ਵਕਤ ਦੀ ਰੋਟੀ ਕਮਾ ਕੇ ਆਪਣਾ ਔਰ ਆਪਣੇ ਪਰਿਵਾਰ ਦਾ ਪੇਟ ਜਿਹੜਾ ਵਾ ਪਾਲ ਸਕਣ। ਸੋ ਬਹੁਤ ਬਹੁਤ ਧੰਨਵਾਦ ਜੀ। ਸੋ ਸਾਰੀ ਸੰਗਤ ਨੂੰ ਮੈਂ ਜਾਣਕਾਰੀ ਦੇਣਾ ਚਾਹੁੰਦਾ ਵਾਂ ਕਿ ਪੰਜਾਂ ਰਸ਼ਕਿਆਂ ਦੀ ਸਾਨੂੰ ਮਾਇਆ ਆਈ ਹੈ ਔਰ ਆਹ ਬਰਸਾਤਾਂ ਦੇ ਕਾਰਨ ਅੱਜ ਵੀ ਤੁਸੀਂ ਦੇਖੋ ਬੱਦਲ ਹੋਇਆ ਵਾ ਔਰ ਉਹਦਾ ਕਰਕੇ ਸਾਨੂੰ ਜਿਹੜਾ ਵਾ ਉਹ ਇਹ ਰਕਸ਼ਾ ਨੀਗਾ ਮਿਲਿਆ ਔਰ ਇਹ ਚੌਥਾ ਰਕਸ਼ਾ ਜਿਹੜਾ ਵਾ ਅਸੀਂ ਲੋੜਵੰਦ ਪਰਿਵਾਰ ਨੂੰ ਤਕਸੀਮ ਕਰ ਰਹੇ ਹਾਂ ਔਰ ਪੰਜਵਾਂ ਰਸ਼ਕਾ ਵੀ ਅਸੀਂ ਜਲਦੀ ਦੇ ਦੇਣਾ ਵਾ ਤੇ ਸ਼ਾਇਦ ਕੱਲ੍ਹ ਨੂੰ ਵੀਰਾਂ ਦੀ ਮੀਟਿੰਗ ਆ ਔਰ ਗਾਂਹ ਵੀ ਸ਼ਾਇਦ ਉਹ ਪਲਾਨ ਕਰਨਗੇ ਜਿਹੜਾ ਲੋੜਵੰਦਾਂ ਨੂੰ ਰੇਹੜੀਆਂ ਜਾਂ ਰਸ਼ਕੇ ਲੈ ਕੇ ਦਿੱਤੇ ਜਾ ਸਕਣ। ਸੋ ਧੰਨਵਾਦ ਜੀ, ਦਾਸ ਦੀਆਂ ਗੱਲਾਂ ਲੰਬੇਰੀਆਂ ਹੋ ਗਈਆਂ ਵਾ, ਇਹਨਾਂ ਗੱਲਾਂ ਗੱਲਾਂ ਨਾਲ ਖਿਮਾ ਦੇ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।